ਪੁਰਾ ਮੁਰਾਦਪੁਰਾ, ਮੁਰਾਦਪੁਰ ਦੇ ਕੋਲ ਪਿੰਡ, ਇਹ ਮਤਲਬ ਪਿੰਡ ਵੱਖਰਾ ਪੈਂਦਾ ਵਾ।
ਆ ਬੰਦ ਹੋ ਜਾਣਾ ਲਾਈਵ ਕੀਤਾ ਤੂੰ। ਹਾਂਜੀ ਹਾਂਜੀ।
ਇਹ ਵੀ ਸਿੰਘ ਪਿੰਡ ਦਾ ਹੀ ਹੈ। ਹੈ ਫੌਜ ਇੱਥੋਂ ਪਿੰਡੋਂ ਹੀ ਹੋ?
ਕੌਣ? ਮੈਂ ਇਸੇ ਪਿੰਡ ਦਾ ਬਾਬਾ ਜੀ।
ਆਹੋ, ਆ ਜਾਓ।
ਵਾਹਿਗੁਰੂ ਵਾਹਿਗੁਰੂ, ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਧਰ ਲਾਈਟ
ਉਧਰ ਸਾਹਮਣੇ ਹੋ ਤੂੰ।
ਲਾਈਟ ਹੀ ਮਾਰੀ।
ਨਹੀਂ ਨਹੀਂ, ਤੂੰ ਇੱਧਰ ਆ ਜਾ ਨਾ ਸਾਹਮਣੇ।
ਇੱਥੇ ਹੁਣ
ਵਾਹਿਗੁਰੂ।
ਕਿਹੜੀ ਆ ਵੇਖ
ਵਾਹਿਗੁਰੂ
ਕਰ ਲੈ ਫਿਰ। ਇਹਦੇ ਕਦੀਆਂ ਫੜੋ ਓਏ।
ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਗਲਤੀਆਂ ਫੜੇ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੂਹੇ ਚੂਹੇ ਦੀ ਗੱਲ ਹੈ ਝੂਠੀ। ਪਤਾ ਕਿਉਂ?
ਚੂਹੇ ਵਾਲਾ ਕੰਮ ਨਹੀਂ ਆ।
ਵੀ ਆਹ ਵੇਖੋ ਬਾਹਰਲਾ ਅੰਗ- ਅਹ ਬਸਤਰ ਬਿਲਕੁਲ ਨਵਾਂ ਪਿਆ, ਬਸਤਰ ਨੂੰ ਕੁਛ ਨਹੀਂ ਹੋਇਆ।
ਅਜੀ ਪੂਰੀ ਪੂਰੀ ਪਲੈਨਿੰਗ ਨਾਲ ਕੀਤੀ ਗਈ ਆ।
ਇਹ ਕੀਤੀ ਕਿ ਬੇਅਦਬੀ
ਪਲੈਨਿੰਗ ਨਾਲ ਇਹਨਾਂ ਨੇ ਕੀਤੀ।
ਬੇਅਦਬੀ ਕੀਤੀ ਇਹਨਾਂ ਦੇ ਵਿੱਚੋਂ ਕਿੰਨੇ ਆ ਮਹਾਰਾਜ ਬਖਸ਼ ਲਿਓ ਸਾਨੂੰ, ਪਾਪੀਆਂ ਬਹੁਤ ਵੱਡੇ ਜਿਹੜੇ ਇਹਨਾਂ ਹੱਥਾਂ ਨਾਲ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਮਾਫ ਕਰਿਓ।
ਇਹ ਬਾਹਰੀ ਜਿਲਦ ਵੇਖ ਲਓ, ਸਹੀ ਆ।
ਸਾਨੂੰ ਇਹ ਹੱਥਾਂ ਨਾਲ ਸਾਨੂੰ ਇਹਨਾਂ ਨਾਲ ਕਰਨਾ ਪੈਣ ਡੇ ਪਾਪ ਕਾਰਜ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਬਖਸ਼ ਲੈਣਾ। ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ।
ਵਾਹਿਗੁਰੂ।
ਉਹ ਤੁਹਾਡੀ ਵਧੀਆ।
ਪ੍ਰਬੰਧ ਆ ਇਹ ਉਹ ਤੇ ਮੈਂ ਢਾਲਣਾ ਜੇ।
ਆਈ ਛੱਡਦਾ ਨਹੀਂ ਹੁਣ ਸਾਡੇ।
ਜਿਹਨੇ ਕਿਸੇ ਨੇ ਗੱਲ ਕੀਤੀ ਨਾ ਵੀ ਮੈਂ ਇੱਥੇ ਪ੍ਰਬੰਧਕ ਤੇ ਉਹ ਪ੍ਰਬੰਧਕ ਤੇ ਇਹਦੀਆਂ ਚਾਬੀਆਂ ਉਹਦੀਆਂ ਚਾਬੀਆਂ, ਆਪਣਾ ਹਿਸਾਬ ਲਾ ਲਿਓ।
ਵਾਹਿਗੁਰੂ ਮਹਾਰਾਜ ਬਖਸ਼ ਲਿਓ, ਬਖਸ਼ ਲਿਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਮਤਲਬ ਨਹੀਂ ਬਣਦਾ ਇਹ ਬੇਅਦਬੀ। ਇੱਧਰ ਵੇਖ ਕਿਹੜੀ ਸੀ ਨਾ, ਇੱਧਰ ਕਿਸ ਤਰ੍ਹਾਂ ਵੜ ਜੂ ਵਿੱਚ?
ਚਾਦਰ ਵੇਖ ਤੂੰ ਚਾਦਰ
ਜੇ ਟੁੱਕੂਗਾ ਚੂਹਾ ਨਹੀਂ ਇੱਥੋਂ ਟੁੱਕੂਗਾ,
ਚਾਦਰ ਬਿਲਕੁਲ ਬਾਬਾ ਜੀ ਨਵੀਂ ਵੇਖ ਲਓ।
ਬਿਲਕੁਲ ਨਵੀਂ।
ਚੂਹਾ ਟੁੱਕੂ ਬਾਹਰੋਂ ਟੁੱਕੂ, ਵਿੱਚ ਕਿਵੇਂ ਵੜ ਜੂ ਮਹਾਰਾਜ?
ਬਿਲ- ਬਿਲਕੁਲ ਬਿਲਕੁਲ।
ਇੱਥੇ ਮਹਾਰਾਜ ਸੁੱਕਾ ਇਸ ਤਰ੍ਹਾਂ।
ਇਹ ਪੂ- ਇਹ ਪਲੈਨਿੰਗ ਨਾ ਹੋਈ ਆ ਭਾਜੀ ਪੂਰੀ ਪਲਾਨ।
ਇਹ ਤਾਂ ਬੇਅਦਬੀਆਂ ਨੇ ਕੀਤੀ ਹੈ ਬਦਨਾਮ ਕਰਨ ਇੱਕ ਦੂਜੇ ਨੂੰ, ਤੇ ਕਿੰਨੇ ਕਿਹਨੂੰ ਬਦਨਾਮ ਕਰਨ ਲਈ ਕੀਤੀ ਹੈ ਇਹ ਹੁਣ ਆਪੇ ਦੱਸਣਗੇ।
ਜਿੱਦਣ ਆਪਾਂ ਵੇਖਿਆ ਤੇ
ਇਹ ਪਰ ਭਾਜੀ ਇਹ ਇਹ ਤੇ ਅ, ਬਾਅਦ ਚੋਂ ਪਤਾ ਲੱਗੂ ਨਾ ਕਿੰਨੇ ਕੀਤੀ ਆ।
ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖਹਿ ਖਾਂਦੇ ਆ ਨਾ, ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਆ ਨਾ, ਪਲੈਨਿੰਗ ਨਾ ਹੋਇਆ ਇਹ।
ਕੀ ਪਤਾ ਭਾਜੀ ਇਹਨਾਂ ਦਾ ਨਾਮ ਹੀ ਹੋਵੇ, ਹੋ ਵੀ ਸਕਦਾ।
ਬਾਹਰੋਂ ਕੌਣ ਕਰ ਜੂਗਾ?
ਬਾਹਰੋਂ ਨਹੀਂ ਕੋਈ ਵੀ ਕਰਕੇ ਗਿਆ।
ਬਾਹਰੋਂ ਨਹੀਂ ਕੋਈ ਕਰ।
ਬਾਹਰੋਂ ਨਹੀਂ ਕਰ, ਪਰ ਬਾਹਰੋਂ ਕੋਈ ਕੀ ਕਰਕੇ ਜਾਊ ਵੀ।
ਪਰ ਭਾਜੀ ਕੀ ਹੋ ਸਕਦਾ ਵਾ, ਹੋ ਸਕਦਾ, ਕੀ ਪਤਾ ਕਿ ਕੌਣ ਕਰ ਗਿਆ।
ਕਰਵਾ ਸਕਦੇ ਨੇ,
ਚਾਬੀ ਇਹਨਾਂ ਕੋਲ ਆ, ਜਿੰਦਰਾ ਤੋੜ ਕੇ ਆਇਆ ਅੰਦਰ ਕੋਈ? ਕੋਈ ਜਿੰਦਰਾ ਟੁੱਟਾ
ਭਾ-
ਕਰਵਾ ਸਕਦੇ ਨੇ,
ਸੀ ਦੱਸਣਗੇ ਨਾ ਫਿਰ ਜਿੰਦਰਾ ਟੁੱਟਾ ਵੜਿਆ ਇਹਨਾਂ ਨੇ।
ਉਹ ਤੇ ਚੱਲ ਪਤਾ ਲੱਗ ਜੂਗਾ ਸਾਨੂੰ।
ਕੀਤੀ ਜਾ ਸਕਦੀ ਆ, ਕਰਵਾਈ ਜਾ ਸਕਦੀ ਆ।
ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ ਇਹ, ਠੀਕ ਹੈ ਨਾ? ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ।
ਆ ਬਲੇਡ, ਹਾਂਜੀ ਬਲੇਡ ਹੀ ਲੱਗਣ ਡਿਆ ਭਾਜੀ, ਬਲੇਡ ਦਾ ਵੱਡੇ ਆ ਮਾਰ।
ਛੋਟੇ ਛੋਟੇ ਟੁਕੜੇ ਕਰਤੇ।
ਬਲੇਡ ਨਾ ਹੋਏ।
ਆ ਕਹੋ
ਵਾਹਿਗੁਰੂ ਮਹਾਰਾਜ ਮਾਫ ਕਰਿਓ।
ਬਾਪੂ ਜੀ।
ਆ ਪਾਪ ਹੀ ਕੀਤਾ ਭਾਜੀ ਸ਼ਹੀਦੀ ਹਫਤੇ 'ਚ।
ਵਾਹਿਗੁਰੂ।
ਅਸੀਂ ਅਸੀਂ ਤਾਂ ਸੋਚੀ ਜਾਂਦੇ ਪਹਿਲਾਂ ਤਾਂ ਵੀ ਚੂਹੇ ਨੂੰ ਟੁੱਕਿਆ। ਇਹ ਪਿੰਡ ਹੈ ਜੀ ਵਾਹਿਗੁਰੂ ਜੀ ਇੱਥੇ
ਰਾਮਪੁਰਾ।
ਰਾਮਪੁਰਾ ਕਹਿੰਦੇ ਆ, ਫਤਿਹਗੜ੍ਹ ਚੂੜੀਆਂ ਰੋਡ ਤੇ ਕਲੋਨੀ, ਰਾਮਪੁਰਾ ਕਲੋਨੀ ਆ ਮੁਰਾਦਪੁਰ ਦੇ ਲਾਗੇ। ਸਾਨੂੰ ਫੋਨ ਇੱਥੋਂ ਦੇ ਗੁਰੂ ਘਰ ਦੇ ਨਵੇਂ ਗ੍ਰੰਥੀ ਵੱਲੋਂ ਗਿਆ ਸੀਗਾ, ਇਹ ਸਿੰਘ ਵੱਲੋਂ। ਇਹਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਾਬਾ ਜੀ ਮੈਂ ਇੱਥੇ ਡਿਊਟੀ ਜਿਹੜੀ ਆ ਉਹ ਸ਼ੁਰੂ ਕੀਤੀ, ਬਾਹਰ ਲੈ ਜਾਓ, ਡਿਊਟੀ ਸ਼ੁਰੂ ਕੀਤੀ ਆ।
ਆਇਓ ਆਇਓ, ਬਾਹਰ ਬਾਹਰ ਚੱਲ, ਬਾਹਰ ਲੈ ਜਾਓ।
ਵਾਹਿਗੁਰੂ ਮਹਾਰਾਜ ਬਖਸ਼ ਜਾ।
ਤੇ
ਵਾਹਿਗੁਰੂ
ਇੱਥੇ ਮਹਾਰਾਜ ਜੀ ਦੇ ਜਿਹੜੀ ਆ ਇੱਕ ਸਰੂਪ ਆ, ਉਹ ਸਰੂਪ ਜਿਹੜਾ ਵਾ ਉਹ ਖੰਡਿਤ ਆ।
ਵਾਹਿਗੁਰੂ।
ਅਸੀਂ ਆਏ ਆ ਸਵੇਰੇ ਇੱਥੇ ਚੈੱਕ ਕੀਤਾ, ਸਾਨੂੰ ਪਹਿਲਾਂ ਇਹ ਗੱਲ ਕਹੀ ਜਾ ਰਹੀ ਸੀ ਵੀ ਚੂਹੇ ਵੱਲੋਂ ਟੁੱਕਿਆ ਗਿਆ, ਪਰ ਚੂਹੇ ਤੋਂ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰ ਮਹਾਰਾਜ ਜੀ ਦੇ ਉਹ ਵੀ ਟੁੱਕੇ ਹੁੰਦੇ, ਫਿਰ ਜਿਹੜਾ ਅੰਗ ਟੁੱਕੇ ਨੇ ਅੰਦਰ ਚਾਰ ਅੰਗ ਜਿਹੜੇ ਖੰਡਿਤ ਨੇ, ਉਹ
ਹਾਂਜੀ,
ਥੋੜਾ ਕਰੋ, ਬਾਹਰ ਆ ਜਾਓ ਸਾਰੇ।
ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ, ਤੇ ਚੂਹਾ ਵਿੱਚ ਵੜ ਕੇ ਟੁੱਕ ਨਹੀਂ ਸਕਦਾ, ਟੁੱਕਦਾ ਤੇ ਬਾਹਰਲੀ ਜਿਲਦ ਟੁੱਕਦਾ। ਇਹਨਾਂ ਦੇ ਇੱਥੇ ਗੁਰੂ ਘਰ ਦਾ ਡਿਸਪਿਊਟ ਆ ਵੀ ਜਿਹੜਾ ਬੰਦਾ ਇੱਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ ਚੌਦਾਂ ਪੰਦਰਾਂ ਸੋਲਾਂ ਸਾਲ ਹੋ ਗਏ ਬੰਦਾ ਸਿਆ, ਪੰਦਰਾਂ ਸੋਲਾਂ ਸਾਲ ਤੋਂ ਇੱਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗ੍ਰੰਥੀ ਦੀ, ਠੀਕ ਆ। ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਵੀ ਤੂੰ ਸੇਵਾ ਛੱਡ, ਗ੍ਰੰਥੀ ਨਵਾਂ ਲੈ ਕੇ ਆਉਣਾ ਸੀ, ਜੋ ਅਸੀਂ ਇੱਥੇ ਹੁਣ ਸਾਨੂੰ ਪਤਾ ਲੱਗਿਆ। ਇਹ ਕਹਿੰਦਾ ਸੀ ਮੈਂ ਸੇਵਾ ਕਿਉਂ ਛੱਡਾਂ, ਮੇਰੀ ਗਲਤੀ ਦੱਸੋ। ਕਹਿੰਦਾ ਆਪਸੀ ਕਲੈਸ਼ ਚੱਲਦਾ ਸੀ, ਕਲੈਸ਼ ਨੂੰ ਚੱਲਦੇ ਚੱਲਦੇ ਆ ਇੱਕ ਮਹੀਨਾ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦਿਨ ਇਹਨੇ ਬੰਦੇ ਨੇ ਸੇਵਾ ਛੱਡਤੀ। ਸੇਵਾ ਜਦੋਂ ਇਹਨੇ ਛੱਡੀ, ਚਾਬੀਆਂ ਨੇ ਆਪਣੇ ਬੱਚੇ ਹੇਠ ਭੇਜੀਆਂ, ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗੁਰੂ ਘਰ ਦਾ ਕੋਈ ਪ੍ਰਬੰਧ ਨਹੀਂ ਸਾਨੂੰ ਦੱਸਿਆ ਵੀ ਕੀ ਬਣਿਆ ਵਾ, ਕੀ ਬਣਾਇਆ ਵਾ, ਕੀ ਹੈਗਾ ਕੀ ਨਹੀਂ ਹੈਗਾ, ਨਾ ਕੋਈ ਸਰੂਪ ਚੈੱਕ ਕਰਵਾਏ। ਇਹ ਮੰਨਦਾ ਵੀ ਇਹਨੇ ਇਹ ਗਲਤੀ ਕੀਤੀ, ਠੀਕ ਹੈ। ਅੱਜ ਇੱਕ ਮਹੀਨਾ ਹੋ ਗਿਆ ਤੈਨੂੰ ਗਏ ਨੂੰ, ਗੁਰਪੁਰਬ ਲਾਲਾ ਤੂੰ ਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਤੋਂ ਲੈ ਕੇ ਅੱਜ ਇਹ ਸਿੰਘ ਜਿਹੜਾ ਵਾ ਇੱਥੇ ਤੇਰਾਂ ਦਿਨ ਤੋਂ ਡਿਊਟੀ ਇਹਨੇ ਸ਼ੁਰੂ ਕੀਤੀ ਹੈ।
ਦਾ ਗੁਰਪੁਰਬ ਤੋਂ ਪਹਿਲੇ
ਤੇਰਾਂ ਦਿਨ ਤੋਂ ਲੈਂਦੇ ਤੈਨੂੰ ਇੱਥੇ ਲਿਆਂਦੇ ਨੂੰ ਹੋਇਆ ਪੰਦਰਾਂ ਹੋ ਗਏ ਹੋਣਗੇ। ਤੇ ਇਹਨੇ ਪਰ ਇਹਨੇ ਪਰਸੋਂ ਜਿਹੜਾ ਵਾ ਇਹਨੇ ਜਦੋਂ ਸੇਵਾ ਕਰਦੇ ਕਰਦੇ ਆ ਵੀ ਹੁਣ ਚਲੋ ਜਦੋਂ ਬੰਦਾ ਗ੍ਰੰਥੀ ਡਿਊਟੀ ਸਾਂਭ ਲੈਂਦਾ ਤੇ ਉਹ ਸਾਰੀ ਸੇਵਾ ਸਾਂਭਦਾ, ਤੇ ਇਹਨੇ ਜਿਹੜੇ ਸੁਖਾਸਨ ਮਹਾਰਾਜ ਨੇ, ਸੁਖਾਸਨ ਦੇ ਵਿਰਾਜਮਾਨ ਦੋ ਸਰੂਪ ਨੇ, ਉਹਨਾਂ ਦੀ ਸੇਵਾ ਕਰਨ ਵਾਸਤੇ ਜਦੋਂ ਉਹਨਾਂ ਨੂੰ ਪ੍ਰਕਾਸ਼ਮਾਨ ਕੀਤਾ ਤੇ ਉਹਦੇ ਵਿੱਚੋਂ ਇੱਕ ਸਰੂਪ ਜਿਹੜਾ ਦੂਜਾ ਬਿਰਧ ਆ ਬਹੁਤ, ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਅੰਗ ਆ ਉਹ ਸਾਰੇ
ਉਹ ਐ ਲੱਗਦਾ ਸੀ ਬਲੇਡ ਨਾ ਬਲੇਡ ਨਾ,
ਪਹਿਲਾਂ ਵੇਖਣ ਨੂੰ ਐ ਲੱਗਦਾ ਵੀ ਚੂਹੇ ਨੂੰ ਟੁੱਕੇ ਆ, ਪਰ ਜਦੋਂ ਉਹ ਸਾਰਾ ਹੁਣ ਉਹਨੂੰ ਦੇਖਿਆ ਚੀਜ਼ ਨੂੰ, ਐ ਤਾਂ ਸਾਨੂੰ ਇਹ ਲੱਗਿਆ ਸੀ ਪਹਿਲਾਂ, ਪਰ ਹੁਣ ਜਿਵੇਂ ਸਾਰਾ ਵੇਖਿਆ ਵਾ, ਉਹਨੂੰ ਸਮਝਿਆ, ਉਹਨਾਂ ਦੀ ਗੱਲਾਂ ਨੂੰ, ਇਹਨਾਂ ਦੀ ਆਪਸੀ ਕਲੈਸ਼ ਨੂੰ ਵੇਖਿਆ ਤੇ ਉਹ ਬੇਅਦਬੀ ਆ ਉਹ ਕੀਤੀ ਗਈ ਆ।
ਪਰ
ਉਹ ਕਦ ਨਾਲ ਕੱਟਿਆ ਵਾ, ਕਿਵੇਂ ਕੱਟਿਆ, ਇਹ ਤਾਂ ਚਲੋ ਦੱਸਣਗੇ ਮਹਾਰਾਜ, ਪ੍ਰਗਟ ਕਰਨਗੇ ਖੇਡ ਆਪੇ ਸਾਰੀ ਇਹਨਾਂ ਚੋਂ ਕਿਹਨੇ ਨੇ ਕੀਤਾ। ਪਰ ਇਹਨਾਂ ਦੀ ਆਪਸੀ ਕਲੈਸ਼ ਦੇ ਵਿੱਚ ਚੌਧਰ ਪੁਣੇ ਦੇ ਕਰਕੇ ਹੋਇਆ, ਕਿਉਂਕਿ ਜੇ ਬੇਅਦਬੀ ਹੋਈ ਹੁੰਦੀ ਤਾਂ ਜਿੰਦਾ ਟੁੱਟਦਾ। ਤੁਸੀਂ ਕਹਿੰਦੇ ਨਾ ਬੇਅਦਬੀ ਕਰ ਗਿਆ ਬਾਹਰੋਂ ਕੋਈ, ਜੇ ਬਾਹਰੋਂ ਕਰ ਕੋਈ ਜਿੰਦਾ ਜਾਂਦਾ ਤੇ ਜਿੰਦਾ ਤੋੜ ਕੇ ਅੰਦਰ ਲੰਘਦਾ ਨਾ, ਤੇ ਜਦੋਂ ਇਹ ਦੁਬਾਰਾ ਸੇਵਾ ਕਰਨ ਫਿਰ ਜਿੰਦਾ ਟੁੱਟਾ ਹੁੰਦਾ ਉਦੋਂ ਜਦੋਂ ਤੇ ਬੱਜੇ ਖੋਲਦੇ ਰੋਜ਼, ਜਿੰਦਰਾ ਰੋਜ਼ ਖੋਲਦੇ ਬੱਜਾ ਮਾਰ ਕੇ
ਜੋ ਫਿਰ ਪ੍ਰਕਾਸ਼ ਕਰਨ ਲਿਆ
ਨਹੀਂ, ਪਰ ਭਾਜੀ ਇੱਕ ਗੱਲ ਹੈਗੀ ਆ ਨਾ, ਇੱਕ ਮੇਰੀ ਬੇਨਤੀ ਸੁਣੋ।
ਜਾਂਦੇ ਤੇ।
ਇਹਦੇ ਆਉਣ ਤੋਂ ਪਹਿਲਾਂ ਬੂਹਾ ਖੁੱਲ੍ਹਾ ਹੁੰਦਾ।
ਮੇ-
ਤੇਰੇ ਆਉਣ ਤੋਂ ਪਹਿਲਾਂ ਬੂਹਾ ਖੁੱਲ੍ਹਾ ਹੁੰਦਾ ਸੀ।
ਬੇਨਤੀ ਇਹ ਵੀ ਸੁਣੋ ਨਾ, ਜ- ਜਦੋਂ ਪ੍ਰਕਾਸ਼ ਹੀ ਨਹੀਂ ਕੀਤਾ ਉਹਦਾ, ਤੇ ਉਹ ਪਤਾ ਹੀ ਨਹੀਂ ਕਿੰਨੇ ਚਿਰ ਤੋਂ, ਕੀ ਪਤਾ ਕਿੰਨੇ ਚਿਰ ਤੋਂ ਹੋਈ ਆ।
ਇਹ ਸਾਬਕਾ ਸਰਪੰਚ ਸਾਹਿਬ ਖੋਲਦੇ ਸੀ। ਹਾਂ, ਹੁਣ ਵੱਡੀ ਗੱਲ ਇਹ ਆ ਵੀ ਮਹੀਨਾ ਤਾਂ ਇਹਨੂੰ ਹੋ ਗਿਆ, ਇਹਨੇ ਆ ਕੇ ਪ੍ਰਕਾਸ਼ ਨਹੀਂ ਕੀਤਾ ਸਰੂਪ ਉਹ। ਪਰ ਇਹ ਬਾਬਾ ਜੀ ਕਹਿੰਦੇ ਆ ਕਿ ਮੈਂ ਸਾ- ਤਿੰਨੇ ਸਰੂਪਾਂ ਨੂੰ ਵਾਰੀ-ਵਾਰੀ ਪ੍ਰਕਾਸ਼ ਕਰ, ਇੱਕ ਸਰੂਪ ਬਿਰਧ ਆ, ਉਹਨੂੰ ਘੱਟ ਕਰਦਾ ਸੀ, ਪਰ ਇਹ ਜਿਹੜੇ ਦੋ ਸਰੂਪ ਆ ਮੈਂ ਵਾਰੀ-ਵਾਰੀ ਹਫ਼ਤੇ 'ਚ ਦੋ ਵਾਰੀ ਪ੍ਰਕਾਸ਼ ਕਰਦਾ ਸੀ। ਜੇ ਇਹ ਬਾਬਾ ਇੱਕ ਮਹੀਨਾ ਪਹਿਲਾਂ ਹਫ਼ਤੇ ਦੋ ਵਾਰੀ ਪ੍ਰਕਾਸ਼ ਕਰਦਾ ਸੀਗਾ, ਤੇ ਫਿਰ ਦੱਸੋ ਵੀ ਬੇਅਦਬੀ ਜਿਹੜੀ ਆ ਉਹ ਬਾਬੇ ਤੇ ਜਾਣ ਤੋਂ ਲੈ ਕੇ ਹੁਣ ਦੇ ਇਹਨਾਂ ਦਿਨਾਂ ਵਿੱਚ ਤੀਹ ਦਿਨ ਦੇ ਵਿੱਚ ਵਿੱਚ ਹੋਈ ਆ।
ਫਿਰ ਬੇਅਦਬੀ ਮਹੀਨੇ ਦੇ ਵਿੱਚ। ਬਾਕੀ ਕੈਮਰੇ ਵੇਖਾਂਗੇ ਆਪਾਂ, ਕੈਮਰੇ ਵੀ।
ਬਾਕੀ ਕੈਮਰੇ ਵੀ ਕਰਦੇ ਆ, ਵੇਖੋ ਕੈਮਰਾ ਕਰਕੇ ਆ ਕਰਕੇ ਤੇ ਕੈਮਰੇ ਵੇਖੋ।
ਇਹ ਮੈਂ ਤਰਾਸਦੀ ਆ, ਤਰਾਸਦੀ ਆ ਇਹ।
ਕਿੰਨੇ ਦਿਨ ਦੀ ਰਿਕਾਰਡਿੰਗ ਹੁੰਦੀ ਕੈਮਰੇ 'ਚ? ਉਹ ਤਾਂ ਡੀਵੀਆਰ ਪੁਲਿਸ ਨੇ ਲੈ ਜਾਣਾ।
ਆਹੋ, ਜੇ ਕੱਲ ਪਰਸੋਂ ਵੇਖਿਆ ਤੇ।
ਕੌਣ ਬੰਦਾ?